ਉਹਦੇ ਬਾਝੋਂ, ਉਹਦੇ ਬਾਝੋਂ ਖਾਲੀ ਖਾਲੀ ਵੇਹੜਾ ਵੱਢ ਵੱਢ ਖਾਵੇ, ਡੁੱਬ ਡੁੱਬ ਜਾਵੇ ਦਿਲ ਮੇਰਾ ਜਦੋਂ ਯਾਦ ਸੱਜਣ ਦੀ ਆਵੇ।
ਹਾਂ,
ਸੱਚੋ ਸੱਚੀ ਦੱਸੀਂ ਪਿੰਡ ਸਹੁਰਿਆਂ ਦੇ ਰਹਿ ਕੇ ਸਾਨੂੰ ਕਿੰਨਾ ਕੁ ਤੂੰ ਕਰਦੀ ਸੀ ਯਾਦ ਨੀ। ਮੰਗਾਂ ਰਾਂਝਿਆ ਰੱਬ ਤੋਂ ਖੈਰ ਤੇਰੀ, ਓ ਸ਼ਾਲਾ ਆਫਤਾਂ ਹੋਣ ਬੁਲਾਈਆਂ ਵੇ।
ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਇੱਕ ਵਾਰ ਫਿਰ ਆਪ ਸਭ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਇਸ ਪ੍ਰੋਗਰਾਮ ਦਾ ਹਿੱਸਾ, ਜਿਵੇਂ ਤੁਸੀਂ ਪਹਿਲੇ ਐਪੀਸੋਡ ਦੇ ਵਿੱਚ ਵੀ ਵੇਖਿਆ ਕਿ ਸ਼ੈਰੀ ਜੀ ਦੀ ਆਵਾਜ਼ ਔਰ ਉਹਨਾਂ ਦੇ ਖੁਦ ਦੇ ਲਿਖੇ ਸੂਫੀਆਨਾ ਟੱਚ ਜਿਹੜਾ ਹੈ, ਔਰ ਬੇਸ਼ੱਕ ਉਹ ਪੰਜਾਬੀ ਕਲਚਰ ਨਾਲ ਰਿਲੇਟਡ ਕਿਉਂ ਨਾ ਹੋਵੇ, ਰੰਗ ਬੰਨ੍ਹ ਦਿੱਤਾ ਹੈ, ਰੰਗ ਬੰਨ੍ਹ ਦਿੱਤਾ ਹੈ। ਔਰ ਖਾਸ ਕਰਕੇ ਇੱਕ ਅਜਿਹੀ ਪੋਸਟ ਦੇ ਉੱਪਰ ਤਾਇਨਾਤ ਨੇ ਜਿਸ ਦੇ ਸ਼ਬਦਾਂ ਵਿੱਚ, ਜਿਹਦੇ ਵਿੱਚੋਂ ਵਕਤ ਹੀ ਨਹੀਂ ਲੱਗਦਾ, ਵਕਤ ਹੀ ਨਹੀਂ ਲੱਗਦਾ, ਕਦੇ ਕਿੱਧਰ ਨੂੰ ਜਾਣਾ ਪੈਂਦਾ, ਕਦੇ ਕਿੱਧਰ ਨੂੰ। ਲੇਕਿਨ ਫਿਰ ਵੀ ਅਸੀਂ ਮੁਬਾਰਕਬਾਦ ਦਿੰਦੇ ਹਾਂ ਕਿ ਇਹ ਸੰਗੀਤ ਦੇ ਨਾਲ, ਗੀਤਾਂ ਦੇ ਨਾਲ ਜੁੜੇ ਹੋਏ ਨੇ ਔਰ ਕਲਚਰ ਜਿਹੜੇ ਪ੍ਰੋਗਰਾਮ ਹੁੰਦੇ ਨੇ ਉਹਨਾਂ ਵਿੱਚ ਵਿਚਰਦੇ ਨੇ। ਸੋ ਅੱਜ ਇੱਕ ਵਾਰ ਫਿਰ ਉਹਨਾਂ ਦੇ ਨਾਲ ਉਹਨਾਂ ਦੇ ਕੀਤੇ ਹੋਏ ਸੰਘਰਸ਼ ਨੂੰ ਲੈ ਕੇ ਔਰ ਖਾਸ ਕਰਕੇ ਗੱਲਬਾਤ ਕਰਾਂਗੇ ਅੱਜ ਦੇ ਗੀਤਾਂ ਵਿੱਚ ਤੇ ਪੁਰਾਣੇ ਗੀਤਾਂ ਵਿੱਚ ਕੀ ਫਰਕ ਸੀ, ਕਿ ਅੱਜ ਦੇ ਗੀਤਾਂ ਨੂੰ ਪਿਆਰ, ਮੁਹੱਬਤ, ਸਤਿਕਾਰ ਓਨਾ ਹੀ ਮਿਲਦਾ ਜਿੰਨਾ ਪੁਰਾਣੇ ਗੀਤਾਂ ਨੂੰ ਮਿਲਦਾ ਸੀ। ਸੋ ਸ਼ੈਰੀ ਜੀ, ਇੱਕ ਵਾਰ ਫਿਰ ਸਵਾਗਤ ਹੈ ਸਰ।
ਮਿਹਰਬਾਨੀ, ਸਤਿ ਸ੍ਰੀ ਅਕਾਲ ਜੀ।
ਸ਼ੈਰੀ ਜੀ, ਸਵਾਲ ਮੇਰਾ ਬੜਾ ਟੇਢਾ ਜਿਹਾ ਆ।
ਹਾਂਜੀ
ਮੈਂ ਦੇਖਿਆ ਕਿ ਪੁਰਾਣੇ ਸਮੇਂ ਵਿੱਚ ਕੈਸਟਾਂ ਆਇਆ ਕਰਦੀਆਂ ਸੀ, ਉਸ ਤੋਂ ਪਹਿਲਾਂ ਤਵੇ ਆਇਆ ਕਰਦੇ ਸੀ, ਦੇਖਿਆ ਕੈਸਟਾਂ ਆਉਂਦੀਆਂ ਹੁੰਦੀਆਂ ਸੀ।
ਹਾਂਜੀ ਹਾਂਜੀ ਮੈਂ ਹਾਂ ਜੀ ਹਾਂ ਮੈਂ ਦੇਖਿਆ ਕੋਈ ਕੈਸਟਾਂ ਵੇਲੇ, ਹਾਂ
ਉਸ ਕੈਸਟ ਦੇ ਵਿੱਚ ਸੱਤ ਤੋਂ ਅੱਠ ਤੱਕ ਦੇ ਗੀਤ ਹੁੰਦੇ ਸੀ, ਦਸ ਤੱਕ ਵੀ ਹੁੰਦੇ ਸੀਗੇ।
ਅੱਠ ਗਾਣੇ ਹੁੰਦੇ ਸੀ, ਹਾਂ ਦਸ ਤੱਕ ਵੀ ਹੁੰਦੇ ਸੀ। ਹਾਂਜੀ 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 ਹਾਂਜੀ
ਸੱਚੀ ਗੱਲ ਕਹਿ ਰਹੇ ਹੋ, ਮੈਂ ਬਹੁਤ ਸਾਰੇ ਗੀਤ ਸੁਣੇ ਨੇ, ਦਸ ਤੱਕ ਵੀ ਹੁੰਦੇ ਨੇ।
ਹੂੰ
ਕੀ ਕਾਰਨ ਮਹਿਸੂਸ ਕਰਦੇ ਹੋ ਕਿ ਅੱਜ ਇੱਕ ਗੀਤ ਕਰਵਾਉਣ ਲੱਗੇ ਬੰਦੇ ਦੀ ਬੱਸ ਹੋ ਜਾਂਦੀ ਹੈ, ਉਦੋਂ ਅੱਠ ਅੱਠ ਗਾਇਆ ਕਰਦੇ ਸੀ?
ਹਾਂਜੀ ਹਾਂਜੀ ਗਾਏ ਦੇ ਕਾਰਨ ਇਹ ਹੈ ਜੀ, ਉਦੋਂ ਇੰਟਰਟੇਨਮੈਂਟ ਇੰਨਾ ਹੁੰਦਾ ਨਹੀਂ ਸੀ।
ਕੀ ਕਾਰਨ ਮਹਿਸੂਸ ਕੀਤਾ ਤੁਸੀਂ? ਹੂੰ
ਕੋਈ ਡਰਾਮਾ ਵੀ ਹੋਣਾ ਪਿੰਡ ਦੇ ਵਿੱਚ ਤੇ ਲੋਕ ਮੇਰੇ ਖਿਆਲ ਦੇ ਵਿੱਚ ਉੱਥੋਂ ਡਰਾਮੇ ਦੇ ਐਂਡ ਤੱਕ, ਜਦੋਂ ਤੱਕ ਉਹ ਕਲਾਕਾਰ ਵਰਦੀ ਵੀ ਬਦਲ ਲੈਂਦੇ ਸੀਗੇ, ਫਿਰ ਵੀ ਉੱਥੇ ਬੈਠੇ ਰਹਿੰਦੇ ਸੀਗੇ।
ਆਹਾ ਹਾ, ਹੁਮ ਹੁਮਾ ਕੇ ਆਉਂਦੇ ਸੀ। ਬਿਊਟੀਫੁਲ, ਬਹੁਤ ਵਧੀਆ ਗੱਲ ਦੱਸੀ।
ਠੀਕ ਹੈ ਜੀ। ਤੇ ਸਤਿਕਾਰ ਸੀ ਕਲਾਕਾਰੀ ਦਾ ਤੇ ਦੇਖਣ ਦਾ ਚਾਅ ਸੀ ਲੋਕਾਂ ਨੂੰ।
ਹੂੰ ਹੂੰ
ਤੇ ਕੋਈ ਰਾਮਲੀਲਾ ਹੋਣੀ, ਉਦੋਂ ਲੋਕ ਬਹੁਤ ਜ਼ਿਆਦਾ ਆਪਣੀ ਲੇਡੀਜ਼ ਜਾਂਦੀਆਂ ਹਨਾ, ਜਾਂ ਕੋਈ ਮੇਲਾ ਲੱਗਣਾ, ਮੇਲੇ ਤੇ ਬਹੁਤ ਲੋਕ ਜਾਂਦੇ।
ਜੀ ਜੀ ਹੂੰ
ਹੁਣ ਸਾਰਾ ਕੁਝ ਫੋਨ ਦੇ ਵਿੱਚ ਹੀ ਆ ਗਿਆ ਜੀ।
ਜੀ,
ਕਲਾਕਾਰ ਵੀ ਅਲੱਗ ਨਾ ਛੱਡ, ਉੱਥੇ ਜਾਣ ਨੂੰ ਤੇ ਫੋਨ 'ਚ ਹੀ ਦੇਖ ਲਾਂਗੇ ਆਪਾਂ, YouTube ਤੇ ਦੇਖ ਲਾਂਗੇ।
ਵਾਹ ਜੀ ਵਾਹ। ਮਤਲਬ ਕਲਾਕਾਰ ਦਾ ਕਲਾਕਾਰਾਂ ਦਾ ਔਰ ਆਡੀਅੰਸ ਦਾ ਜਿਹੜਾ ਰਿਲੇਸ਼ਨ ਪੁਰਾਣਾ ਸੀ ਉਹ ਟੁੱਟ ਗਿਆ, ਟੁੱਟ ਗਿਆ ਜੀ।
ਉਹ ਟੁੱਟ ਗਿਆ ਜੀ। ਹਾਂ, ਰਿਸ਼ਤਿਆਂ 'ਚ ਵੀ ਆਈ ਹੈ। ਪਹਿਲਾਂ ਹੁਣ ਜਿਵੇਂ ਆਪਾਂ ਕਿਸੇ ਕਿਸੇ ਵੀ ਰਿਸ਼ਤੇਦਾਰੀ 'ਚ ਭੈਣ ਕੋਲੇ ਜਾਂਦੇ ਸੀ, ਭੂਆ ਕੋਲੇ ਜਾਂਦੇ ਸੀ, ਭੂਆ ਦੇ ਆਉਣ ਦਾ ਚਾਅ ਹੁੰਦਾ ਸੀ, ਕਿਸੇ ਮਾਮੇ ਦੇ ਆਉਣ ਦਾ ਚਾਅ ਹੁੰਦਾ ਸੀ, ਚਾਰ ਚਾਰ ਤਿੰਨ ਤਿੰਨ ਦਿਨ ਆਪਾਂ ਰੱਖਣ ਦੀ ਕੋਸ਼ਿਸ਼ ਕਰਦੇ ਸੀਗੇ।
ਹਾਂ, ਸੱਚੀ ਗੱਲ ਕਰ ਹੂੰ ਜੀ, ਰਹਿੰਦੇ ਵੀ ਸੀਗੇ।
ਹੁਣ ਫੋਨ ਵੀ ਮੇਰੇ ਖਿਆਲ ਦੇ ਵਿੱਚ ਨਹੀਂ ਕਰਦੇ ਲੋਕ।
ਆਏ ਹੂੰ
ਹੈਲੋ ਹਾਈ ਜਿਹੜੀ ਫੋਨ ਤੇ ਆਪਾਂ ਗੁੱਡ ਮਾਰਨਿੰਗ ਕਰਨੀ ਹੈ, ਉਹਦੇ ਤੋਂ ਵੀ ਦੂਰ ਚਲੇ ਗਏ ਲੋਕ, ਪਤਾ ਨਹੀਂ।
ਸ਼ੈਰੀ ਜੀ, ਤੁਸੀਂ ਉਹ ਯੁੱਗ ਵੀ ਦੇਖਿਆ ਕਿ ਜਦੋਂ ਸਟੂਡੀਓ ਦੇ ਵਿੱਚ ਪੰਦਰਾਂ ਵੀਹ ਕਲਾਕਾਰ ਸਾਜ਼ਿੰਦੇ ਬੈਠੇ ਹੁੰਦੇ ਸੀ, ਢੋਲਕ ਵਾਲਾ ਢੋਲਕ ਵਜਾ ਰਿਹਾ ਸੀ, ਹਾਰਮੋਨੀਅਮ ਵਾਲਾ ਹਾਰਮੋਨੀਅਮ ਦਾ ਪੀਸ ਦੇਣਾ ਸੀ, ਜਿਸ ਨੂੰ ਲਾਈਵ ਰਿਕਾਰਡਿੰਗ ਆਪਾਂ ਕਹਿੰਦੇ ਸੀਗੇ।
ਹਾਂਜੀ। ਹਾਂਜੀ। ਹਾਂਜੀ, ਕਰਦੇ, ਹਾਂਜੀ,
ਅੱਜ ਉਹ ਲਾਈਵ ਰਿਕਾਰਡਿੰਗ, ਸ਼ੈਰੀ ਜੀ ਆਓ ਸਾਨੂੰ ਆਵਾਜ਼ ਦੇ ਜਾਓ ਤੇ ਬਾਕੀ ਆ ਕੇ ਗੀਤ ਲੈ ਜਾਓ।
ਬਾਕੀ ਹਾਂਜੀ ਹਾਂ।
ਇਹ ਵੀ ਇੱਕ ਕਾਰਨ ਹੈ ਕਿ ਅੱਜ ਦੇ ਗੀਤਾਂ ਵਿੱਚ ਜ਼ਿਆਦਾ ਮਿਠਾਸ ਨਹੀਂ ਹੈ।
ਮਿਠਾਸ ਪਹਿਲਾਂ ਦੇਖੋ ਜੀ, ਇੱਕ ਮੈਂ ਤੁਹਾਨੂੰ ਜਿਹੜੀ ਜਿੱਥੇ ਤੱਕ ਮੇਰੀ ਸਮਝ ਹੈ ਜਾਂ ਮੈਂ ਗੁਰੂਆਂ ਤੋਂ ਸਿੱਖਿਆ, ਜਿਹੜਾ ਪਹਿਲਾਂ ਜਿਵੇਂ ਹੁਣ ਸਦੀਕ ਸਾਹਿਬ ਲਾ ਲਓ, ਸਤਿਕਾਰਯੋਗ ਸਾਡੇ ਹਨਾ, ਜਾਂ ਸਰਦੂਲ ਸਿਕੰਦਰ ਸਾਹਿਬ ਲਾ ਲਓ, ਹੰਸਰਾਜ ਹੋਰੀ ਲਾ ਲਓ, ਜਾਂ ਗੁਰਦਾਸ ਮਾਨ ਸਾਹਿਬ ਹੋਰੀ ਲਾ ਲਓ, ਇਹਨਾਂ ਇਹ ਹੁਣ ਜਿੱਥੇ ਹੁਣ ਤੱਕ ਵੀ ਇਹਨਾਂ ਦਾ ਔਰਾ ਐਸਾ ਹੈ, ਔਰ ਮਿਹਨਤਾਂ ਇਹਨਾਂ ਨੇ ਕੀਤੀਆਂ ਹੋਈਆਂ।
ਹੂੰ ਜੀ ਜੀ ਹੂੰ ਜੀ ਹੂੰ ਆਹਾ ਕੀਤੀਆਂ ਹੋਈਆਂ ਨੇ, ਬਿਊਟੀਫੁਲ।
ਇਹ ਨਹੀਂ ਹੈਗਾ ਵੀ ਜਿਹੜਾ ਸਰਦੂਲ ਸਰਦੂਲ ਸਰ ਗਾਉਂਦੇ ਸੀ ਨਾ, ਉਹ ਬਿਨਾਂ ਮਿਹਨਤ ਤੋਂ ਗਾ ਹੀ ਨਹੀਂ ਸਕਦਾ ਬੰਦਾ।
ਹੂੰ ਆ ਆਏ ਹਾਏ
ਉਹ ਮੈਨੂੰ ਤਾਂ ਲੱਗਦਾ ਵੀ ਉਹ ਇਸ ਜਨਮ ਦਾ ਤਾਂ ਚਲੋ ਰਿਆਜ਼ ਹੈਗੇ ਸੀਗਾ, ਉਹਨਾਂ ਦੇ ਪਿਛਲੇ ਜਨਮਾਂ ਦਾ ਵੀ ਰਿਆਜ਼ ਸੀਗਾ ਜਿਹੜਾ ਇੰਨਾ, ਹਾਂ, ਇੰਨਾ ਬੰਦਾ ਬਰੀਕੀ ਨਾਲ ਸੁਰ ਜਿਹੜਾ ਲਾਉਣਾ ਜਾਂ ਇੰਨੇ ਰਾਗਾਂ ਦੇ ਵਿੱਚ ਗਾ ਜਾਣਾ ਹਨਾ, ਤੇ ਇੰਨੀ ਬਰੀਕੀ ਆਵਾਜ਼ ਸੁਧਾਈ ਹੋਈ, ਉਹਨਾਂ ਦੀ ਆਵਾਜ਼ ਸੁਧਾਰੀ ਹੋਈ, ਸੁਰ ਸਾਧਨਾ ਕੀਤੀ, ਇੰਨੀ ਤਾਂ ਕੋਈ ਮਿਹਨਤ ਕਰਦੇ ਨਹੀਂ।
ਜੀ, ਉਹਨਾਂ ਨੂੰ ਫਲ ਮਿਲਿਆ ਉਹਦਾ ਰਿਆਜ਼ ਦਾ। ਓਹੋ ਓਹੋ ਹੂੰ ਦਾ ਕਰਦਾ ਹੀ ਨਹੀਂ ਸਰ।
ਠੀਕ ਹੈ ਜੀ। ਜਿਵੇਂ ਹੁਣ ਸਰਦੂਲ ਭਾਜੀ ਦਾ, ਜਿਵੇਂ ਉਹ ਆਪ ਵੀ ਕਹਿੰਦੇ ਹੁੰਦੇ ਸੀ ਵੀ ਰੰਗ ਨੂੰ ਲੈ ਕੇ, ਅੱਜ ਕੱਲ੍ਹ ਤਾਂ ਲੋਕ ਉਹੀ ਨਾ ਪਸੰਦ ਕਰਨੇ ਵੀ ਕੌਣ ਇਹ ਕੀ ਹੈ ਹਨਾ, ਪਰ ਉਹਨਾਂ ਨੂੰ ਇੰਨਾ ਪਿਆਰ, ਹੁਣ ਉਹ ਭਾਵੇਂ ਦੁਨੀਆ ਦੇ ਵਿੱਚ ਨਹੀਂ ਹੈਗੇ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਲਾਵੇ, ਪਰ ਉਹਨਾਂ ਹੀ ਲੱਗਦਾ ਹੀ ਨਹੀਂ ਹੈਗਾ ਵੀ ਉਹ ਦੁਨੀਆ ਚੋਂ ਚਲੇ ਗਏ।
ਜੀ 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 ਹਾਂ ਜੀ ਹੂੰ ਬਿਲਕੁਲ ਜੀ ਬਿਲਕੁਲ ਲੱਗਦੇ। ਹਾਏ ਹਾਏ, ਸੱਚੀ ਗੱਲ ਹੈ।
ਉਸ ਤੋਂ ਜਣੀ ਕੱਟੇ ਹਜ਼ਾਰਾਂ ਲੱਖਾਂ ਗੁਣਾ ਉਹਨਾਂ ਦਾ ਪਿਆਰ ਵਧਿਆ ਦੁਨੀਆ ਜਾਣ।
ਹੂੰ ਵਧਿਆ, ਸੱਚੀ ਗੱਲ ਹੈ ਬਿਲਕੁਲ।
ਠੀਕ ਹੈ ਜੀ। ਜ਼ਿਆਦਾ ਉਹਨਾਂ ਦੇ ਲਿਸਨਰ ਜਿਹੜੇ ਜ਼ਿਆਦਾ ਹੋਏ ਨੇ, ਹਲੇ ਤੱਕ ਵੀ ਉਸੇ ਤਰ੍ਹਾਂ ਹੀ ਸੁਣਦੇ ਨੇ।
ਹੂੰ
ਹੁਣ ਤਾਂ ਪਹਿਲਾਂ ਸੁਣਦੇ ਹੀ ਸੀਗੇ, ਹੁਣ ਹਰੇਕ ਬੰਦਾ ਮੇਰੇ ਵਰਗਾ ਜਿੰਨਾ ਜਿਹੜਾ ਬੇਸੁਰਾ ਵੀ ਹੈ, ਉਹ ਵੀ ਇੰਨੇ ਸੁਰੀਲੇ ਕਲਾਕਾਰ ਨੂੰ ਗਾਉਣ ਦੀ ਕੋਸ਼ਿਸ਼ ਕਰਦਾ।
ਹੂੰ ਜੀ ਓਹ ਓਹ
ਉਹਦਾ ਗਾਣਾ ਹਨਾ, ਕਦੇ ਉਸ ਪੈਰ ਥੱਲੇ, ਕਦੇ ਫਲਾਂ, ਕਿਹੜੇ ਕਿੰਨੇ ਵੀ ਗਾਣੇ ਉਹਨਾਂ ਨੇ, ਬਹੁਤ ਗਾਣੇ, ਬਹੁਤ ਗਾਣੇ ਉਹਨਾਂ ਨੇ ਕਿਆ ਗਾਇਆ, ਔਰ ਕਿਆ ਉਹਨਾਂ ਨੇ ਉਹਨਾਂ ਦੀ ਜਿਹੜੀ ਆਵਾਜ਼ ਸੀ, ਰੂਹਾਨੀ ਆਵਾਜ਼ ਉਹਨਾਂ ਦੀ ਨਹੀਂ ਹੋਣੀ ਇਹੀ ਜੀ ਕਿਸੇ ਦੀ, ਇਹ ਕਿਸੇ ਕਿਸੇ ਦੀ ਹੁੰਦੀ ਹੈ।
ਹੂੰ ਉਂਝ ਡਿੱਗਦੀ ਦਾ ਚੁੱਕ ਲੈਂਦੇ ਹੈ। ਓ ਹੋ ਹੋ ਹੋ, ਕੀ ਬਾਤ ਹੈ ਜੀ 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 ਨਹੀਂ ਹੋਣੀ, ਇਹ ਬਖਸ਼ਿਸ਼ ਕਿਸੇ ਕਿਸੇ ਨੂੰ ਮਿਲਦੀ ਹੈ। ਸ਼ੈਰੀ, ਮੇਰਾ ਇੱਕ ਇਹ ਵੀ ਕੁਐਸਚਨ ਹੈ ਕਿ ਹੁਣ ਜਿਵੇਂ ਤੁਸੀਂ ਹੋ, ਤੁਹਾਡੇ ਨਾਲ ਦੇ ਸਾਥੀ ਨੇ, ਜਦੋਂ ਸਟੇਜ ਮੈਂ ਦੇਖਿਆ ਹੋਇਆ ਕਿ ਗਾਉਂਦੇ ਆ ਤਾਂ ਮਤਲਬ ਲੱਖਾਂ ਦੀ ਤਾਦਾਦ 'ਚ ਲੋਕ ਸੁਣਦੇ ਨੇ, ਦੋ ਦੋ ਘੰਟੇ ਤੱਕ ਤੁਹਾਡੇ ਪ੍ਰੋਗਰਾਮ ਚੱਲਦੇ ਨੇ।
ਹਾਂਜੀ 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 ਹਾਂਜੀ। ਚੱਲਦੇ ਨੇ ਜੀ।
ਬਹੁਤ ਸਾਰੇ ਗੀਤ ਅਜਿਹੇ ਨੇ, ਮਤਲਬ ਬਾਰ-ਬਾਰ ਉਸ ਦੀ ਡਿਮਾਂਡ ਆਉਂਦੀ ਹੈ ਕਿ ਸ਼ੈਰੀ ਇਸ ਨੂੰ ਦੁਬਾਰਾ ਫਿਰ ਗਾਓ, ਇਸ ਨੂੰ ਫਿਰ ਗਾਓ।
ਹਾਂਜੀ ਹਾਂਜੀ
ਸਵਾਲ ਇੱਥੇ ਹੈ ਕਿ ਅੱਜ ਦੇ ਜਿਹੜੇ ਗਾਇਕ ਹੈ ਉਹ ਸਿਰਫ ਸਟੂਡੀਓ ਤੱਕ ਹੀ ਸੀਮਤ ਹੈ, ਜਦੋਂ ਉਹਨਾਂ ਨੂੰ ਸਟੇਜਾਂ ਦੇ ਉੱਪਰ ਲਾਈਵ ਗਾਉਣਾ ਪੈਂਦਾ ਹੈ ਤੇ ਸ਼ਾਇਦ ਉਹ ਇੰਨਾ ਸਮਾਂ ਨਾ ਕੱਢ ਸਕਦੇ ਹੋਣ।
ਹਾਂਜੀ। ਉਹ ਫਿਰ ਉਹਨਾਂ ਦਾ ਇੱਕ ਰਿਆਜ਼ ਜਿਹੜਾ ਹੁੰਦਾ, ਜਿਹੜੇ ਹੁਣ ਸਿੱਖੇ ਹੋਏ ਕਲਾਕਾਰ ਨੇ, ਜਿਹਨੂੰ ਪਤਾ ਹੈ, ਹੁਣ ਗੁਰਬਾਣੀ ਵਾਲਿਆਂ ਨੂੰ ਪਤਾ ਹੈ, ਜਿਹੜੇ ਗੁਰਬਾਣੀ ਪੜ੍ਹਦੇ ਸੁਣਦੇ ਨੇ ਜਾਂ ਗੁਰੂ ਗੁਰਦੁਆਰਾ ਸਾਹਿਬ ਜਾਂਦੇ ਨੇ ਜਾਂ ਮੰਦਿਰ 'ਚ ਜਾਂਦੇ ਨੇ, ਜਿਹੜੇ ਧਰਮੀ ਬੰਦੇ ਨੇ, ਉਹਨਾਂ ਨੂੰ ਪਤਾ ਵੀ ਕੀ ਕਰਮ ਕਰਨਾ ਹੈ।
ਹੂੰ ਹੂੰ ਆਹ ਮੰਦਰ ਜਾਂਦੇ ਜੀ। ਆਹ
ਇਹ ਨਹੀਂ ਹੈਗਾ ਜੇ ਤੁਸੀਂ ਕੋਈ ਮੰਨ ਲਓ ਵਿਹਲੇ ਬੈਠੇ ਹੋ, ਇਹ ਸੋਚਣਾ ਵੀ ਨਹੀਂ ਮਾੜਾ, ਸੋਚ ਦਾ ਵੀ ਉਹਨਾਂ ਉਹ ਧਿਆਨ ਰੱਖਦੇ ਨੇ ਜਿਹੜੇ ਧਰਮੀ ਬੰਦੇ ਨੇ ਜਾਂ ਗੁਰੂ ਵਾਲੇ ਬੰਦੇ ਨੇ।
ਹੂੰ ਬਿਲਕੁਲ ਜੀ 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 ਹੂੰ ਜੀ
ਜਿਹੜਾ ਬੇਗੁਰਾ ਹੈ ਉਹ ਤਾਂ ਜੋ ਮਰਜ਼ੀ ਸੋਚ ਲੇ, ਜੋ ਮਰਜ਼ੀ ਕਰਦੇ, ਉਹਨੂੰ ਕਿਹੜਾ ਕੋਈ ਡਰ ਹੁੰਦਾ ਇੱਜ਼ਤ ਬੇਇੱਜ਼ਤੀ ਦਾ ਵੀ ਜਾਂ ਮੇਰੇ ਗੁਰੂ ਦੀ ਬੇਇੱਜ਼ਤੀ ਹੋਣੀ ਹੈ ਜਾਂ ਕਿਸੇ ਦੀ ਕਿਹਦੀ।
ਬਿਲਕੁਲ।
ਪਹਿਲਾਂ ਗੁਰੂ ਵਾਲੇ ਲੋਕ ਗਾਉਂਦੇ ਹੁੰਦੇ ਸੀਗੇ, ਔਰ ਗੁਰੂ ਵਾਲੇ ਜਿਹੜੇ ਲੋਕ ਸੀਗੇ ਉਹ ਬੇਗੁਰਾ ਨਹੀਂ ਗਾਉਂਦੇ, ਸੁਰਾਂ ਨਹੀਂ ਗਾਉਂਦੇ ਸੀਗੇ, ਔਰ ਬੇਗੁਰੀ ਗੱਲ ਨਹੀਂ ਕਰਦੇ ਸੀਗੇ।
ਹਾਂ, ਓਏ ਹੋਏ ਹੋਏ ਹੋਏ, ਗੱਲ ਨਹੀਂ ਕਰਦੇ ਸੀ।
ਠੀਕ ਹੈ ਜੀ। ਔਰ ਉਹ ਗੁਰੂ ਕਹਿੰਦੇ ਸੀ ਕਿ ਪਹਿਲਾਂ ਮੈਨੂੰ ਸੁਣਾ, ਕੀ ਗਾਏਗਾ, ਕਿਹੜਾ ਰਾਗ ਕੀਤਾ ਹੈ, ਹਨਾ, ਕਿਵੇਂ ਰਿਆਜ਼ ਕਰਦਾ ਹੈ, ਚਾਰ ਵਜੇ ਉੱਠਣਾ, ਤਿੰਨ ਵਜੇ ਉੱਠਣਾ, ਪੰਜ ਵਜੇ ਉੱਠਣਾ, ਕਿਸ ਤਰ੍ਹਾਂ ਦਾ ਰਿਆਜ਼ ਕਰਨਾ, ਕਿਵੇਂ ਧਾ ਲੱਗੂ, ਕਿਵੇਂ ਮਾ ਲੱਗੂ, ਕਿਵੇਂ ਸਾ ਲੱਗੂ, ਉਹ ਸਾਰਾ ਸਮਝਾਉਂਦੇ ਸੀਗੇ।
ਆਏ ਹਾਏ ਹਾਏ। ਹੂੰ ਵਾਹ, ਬਹੁਤ ਅੱਛਾ, ਬਿਲਕੁਲ, ਕੀ ਬਾਤ ਜੀ।
ਠੀਕ ਹੈ ਜੀ। ਫਿਰ ਜਿਹੜੀ ਕਿ ਪਰਮਾਤਮਾ ਦੀ ਕਿਰਪਾ, ਜਿਹੜਾ ਬੰਦਾ ਕੋਈ ਵੀ ਹੈ, ਚਾਹੇ ਕਿਸੇ ਵੀ ਫੀਲਡ 'ਚ, ਚਾਹੇ ਉਹ ਵਕੀਲ ਬਣਿਆ, ਚਾਹੇ ਜੱਜ ਬਣਿਆ, ਚਾਹੇ ਪੁਲਿਸ ਆਈ ਪੀ ਐਸ ਬਣਿਆ, ਕੁਝ ਵੀ ਬਣਿਆ, ਜਿਹੜਾ ਬੰਦਾ ਮਿਹਨਤ ਕਰਦਾ, ਪਰਮਾਤਮਾ ਉਹਦੀ ਮਿਹਨਤ ਦੇ ਵਿੱਚ ਬਰਕਤਾਂ ਲੈ ਕੇ ਆਉਂਦਾ।
ਹੂੰ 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 ਜੀ, ਲੈ ਕੇ ਆਉਂਦਾ,
ਠੀਕ ਹੈ ਜੀ। ਜਿਹੜਾ ਹੁਣ ਰਿਆਜ਼ ਕਰਦਾ, ਉਹਦੇ ਗਲੇ ਦੇ ਵਿੱਚ ਫਿਰ ਪਰਮਾਤਮਾ ਹਰਕਤਾਂ ਲੈ ਕੇ ਆਉਂਦਾ।
ਬਿਲਕੁਲ।
ਠੀਕ ਹੈ ਜੀ। ਉਹ ਅੱਜ ਕੱਲ ਉਹ ਨਹੀਂ ਹੈਗਾ ਰਿਆਜ਼ ਕਰਨ ਦਾ ਜਿਹੜਾ ਉਹਨਾਂ ਨੂੰ ਹੁੰਦਾ ਵੀ ਸ਼ਾਰਟਕਟ।
ਨਹੀਂ, ਬਿਲਕੁਲ।
ਪਹਿਲਾਂ ਲੋਕ ਜਿਹੜੇ ਜਾਣੀ ਜਿਹੜੇ ਗੁਰੂ ਪੀਰਾਂ ਵਾਲੇ ਲੋਕ ਗਾਉਂਦੇ, ਸਾਡੇ ਸਰਦੀਕ ਸਦੀਕ ਸਾਹਿਬ ਲਾ ਲਓ, ਹੰਸਰਾਜ, ਇਹਨਾਂ ਨੇ ਕਦੇ ਸਟੇਜ ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਐਨਕਾਂ ਲਾ ਕੇ ਗਾਇਆ ਹੋਊਗਾ, ਕਿਉਂਕਿ ਉਹਨਾਂ ਦਾ ਰਿਆਜ਼ ਇੱਕ ਸੂਫੀਆਨਾ ਜਿਹੜਾ ਸਿੰਗਰ ਹੁੰਦਾ, ਲੋਕਾਂ ਦਾ ਸੇਵਾਦਾਰ, ਜਦੋਂ ਰਿਆਜ਼ ਕਰਨਾ ਉਹ ਪਰਮਾਤਮਾ ਹੀ ਰਿਆਜ਼ ਕਰਵਾਉਂਦਾ।
ਹੂੰ ਹਾਂ ਜੀ ਜੀ ਬਿਲਕੁਲ। ਹਾਂ ਹਾਂ ਬਿਲਕੁਲ ਜੀ ਜੀ ਬਿਲਕੁਲ
ਜਦੋਂ ਲੋਕ ਆਡੀਅੰਸ ਸੁਣਨ ਆਉਂਦੀ ਹੈ, ਉਹ ਪਰਮਾਤਮਾ ਹੀ ਸੁਣਨ ਆਉਂਦਾ।
ਜੀ। ਅੱਛਾ ਸ਼ੈਰੀ, ਇਸ ਤਰ੍ਹਾਂ ਵੀ ਮਹਿਸੂਸ ਹੋਇਆ ਕਿ ਜਦੋਂ ਤੁਸੀਂ ਪਹਿਲਾ ਗੀਤ ਰਿਕਾਰਡ ਕੀਤਾ ਹੈ ਤੇ ਤੁਸੀਂ ਆਪਣੀ ਹੀ ਰਿਕਾਰਡਿੰਗ ਤੋਂ ਸੰਤੁਸ਼ਟ ਨਹੀਂ ਸੀ ਵੀ ਮੈਨੂੰ ਯਾਰ ਥੋੜਾ ਜਿਹਾ ਹੋਰ?
ਹਾਂਜੀ। ਹੁਣ ਤੱਕ ਹੋ ਜਾਂਦਾ ਜੀ, ਹੁਣ ਤੱਕ ਚੱਲ ਰਿਹਾ ਮੈਂ।
ਅੱਛਾ ਜੀ, ਕੀ ਬਾਤ ਹੈ ਜੀ,
ਹਾਂ, ਹੁਣ ਵੀ ਕੀਤੇ ਨੇ ਮੈਂ ਗਾਣੇ, ਫਿਰ ਰਹਿ ਜਾਂਦਾ ਯਾਰ ਆਹ ਕਰਨਾ ਚਾਹੀਦਾ ਸੀ ਮੈਨੂੰ, ਉਹਦੇ 'ਚ ਐਵੇਂ ਇੱਥੇ ਹਰਕਤ ਐਵੇਂ ਲਾਉਣੀ ਚਾਹੀਦੀ ਸੀ।
ਕੀ ਬਾਤ ਹੈ। ਫਿਰ ਫਿਰ ਉਸ ਤੋਂ ਬਾਅਦ ਕੀ ਸਟੈਪ ਹੁੰਦਾ ਫਿਰ ਜਦੋਂ ਹੋ ਗਿਆ?
ਫਿਰ ਐ ਹੁੰਦਾ ਵੀ ਹੁਣ ਚਲੋ ਇਹ ਤਾਂ ਚਲਿਆ ਗਿਆ, ਜਿਹੜੇ ਹੁਣ ਅਗਲੀ ਬਣਾਵਾਂਗੇ ਉਹਨੂੰ ਹੋਰ ਥੋੜੀ ਜੀ ਟੇਢੀ ਮੇਢੀ ਦੇਖਾਂਗੇ ਕਰਕੇ ਕੰਪੋਜੀਸ਼ਨ ਨੂੰ, ਹੋਰ ਜਾਂ ਕੋਈ ਰਾਗ ਜਾਂ ਕੋਈ ਸੁਰ ਲਾ ਕੇ ਦੇਖਾਂਗੇ।
ਹੂੰ ਜੀ ਜੀ, ਕੀ ਬਾਤ ਹੈ ਜੀ।
ਤੇ ਇਹ ਮੇਰੇ ਜਾਣੀ ਮੈਂ ਆਪਦਾ ਨਹੀਂ, ਇਹ ਇਹ ਜਿਹੜੀ ਵਡਿਆਈ ਹੈ ਇਹ ਮੇਰੇ ਬੜੇ ਬਜ਼ੁਰਗਾਂ ਦੀ ਹੈ, ਇਹ ਮੇਰੇ ਗੁਰੂਆਂ ਦੀ ਹੈ, ਤੇ ਜਿਹੜੇ ਮੇਰੇ ਭਰਾ ਜਿਹੜੇ ਮੇਰੇ ਨਾਲ ਮੇਰੇ ਰਹਿੰਦੇ ਨੇ ਉਹਨਾਂ ਦੀ ਵਡਿਆਈ ਹੈ, ਕਿਉਂਕਿ ਉਹਨਾਂ ਨੇ ਮੈਨੂੰ ਦੱਸਣਾ ਹੈ ਕਿਸੇ ਗੱਲ ਤੋਂ।
ਹੂੰ ਹੂੰ ਜੀ, ਨੈਚੁਰਲੀ ਨੈਚੁਰਲੀ ਜੀ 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 ਬਿਲਕੁਲ। ਹੂੰ ਹੂੰ
ਹੁਣੀ ਆ ਪਿੱਛੇ ਜੇ ਮੇਰਾ ਗਾਣਾ ਰਿਕਾਰਡ ਹੋਇਆ ਸੀ, ਉਹਦੇ ਵਿੱਚ ਥੋੜ੍ਹੀਆਂ ਮੋਟੀਆਂ ਚੀਜ਼ਾਂ ਦੀ ਘਾਟ ਸੀ, ਹਨਾ, ਤੇ ਉਹਨਾਂ ਨੇ ਸੁਣਿਆ ਤੇ ਇੱਕ ਮੇਰਾ ਬਾਈ ਹੈ, ਹਾਂ ਸੁਖਵਿੰਦਰ ਬਾਈ ਹੈ ਤੇ ਹਰਦੀਪ ਬਾਈ ਹੈ, ਉਹਨਾਂ ਨੇ ਸੁਣਿਆ, ਕਹਿੰਦੇ ਵੀ ਆਹਦੇ 'ਚ ਯਾਰ ਆਹ ਚੀਜ਼ ਕਰ।
ਜੀ ਘਾਟ ਸੀ, ਬਿਲਕੁਲ ਬਿਲਕੁਲ। ਡਿਸਕਸ ਕੀਤਾ ਫਿਰ ਹੈ। ਜੀ ਜੀ ਜੀ
ਹੁਣ ਇਹ ਨਹੀਂ ਹੁੰਦਾ ਮੈਂ ਕਹਾਂ ਮੈਂ ਮੈਨੂੰ ਪਤਾ ਜ਼ਿਆਦਾ, ਪਰ ਮੈਂ ਉਹਨਾਂ ਦੀ ਗੱਲ ਸੁਣੀ ਤੇ ਮੇਰੇ ਅਸਰ ਕਰਿਆ ਉਹ ਗੱਲ ਨੇ, ਤੇ ਅਸੀਂ ਉਹਦੀ ਉਹਨਾਂ ਨੂੰ ਮੈਂ ਨਾਲ ਹੀ ਲੈ ਕੇ ਗਿਆ ਸਟੂਡੀਓ ਦੇ ਵਿੱਚ।
ਹਾਂ, ਯੈਸ ਯੈਸ, ਬਹੁਤ ਅੱਛਾ। ਹੂੰ ਜੀ ਜੀ ਜੀ
ਉਹ ਜਾ ਕੇ ਜਿਹੜੀ ਘਾਟ ਸੀ ਉਹਨਾਂ ਨੇ ਦੱਸਿਆ, ਮੈਂ ਕਿਹਾ ਵੀ ਦੱਸੋ ਤੁਸੀਂ ਕਿਹੜੀ ਹੈ।
ਜੀ
ਉਹ ਜਿਹੜਾ ਮੁੰਡਾ ਸਾਡਾ ਬਹੁਤ ਵਧੀਆ ਇਸ਼ਾਂਤ ਪੰਡਤ ਦੇ ਨਾਂ ਤੋਂ ਜਾਣਿਆ ਜਾਂਦਾ, ਬਹੁਤ ਬਹੁਤ ਯਾਨੀ ਸਿੱਖਿਆ ਹੋਇਆ ਤੇ ਬਹੁਤ ਜ਼ਿਆਦਾ ਵਧੀਆ ਉਹਨੂੰ ਨੌਲੇਜ ਆ ਮਿਊਜ਼ਿਕ ਬਾਰੇ, ਜਿਹੜਾ ਟੈਕਨੀਕਲ ਪੁਆਇੰਟ ਨੇ ਸਟੂਡੀਓ ਦੇ ਉਹਦੇ ਬਾਰੇ ਪਤਾ ਉਹਨੂੰ, ਮਿਕਸਿੰਗ ਕਿਵੇਂ ਕਰਦੇ ਨੇ, ਆਵਾਜ਼ ਕੀ ਕਰਨੀ ਹੈ, ਕਿੰਨੀ ਬੇਸ ਚਾਹੀਦਾ, ਕਿੰਨੇ ਕੋਰਡ ਚਾਹੀਦੇ ਨੇ, ਸਾਰਾ ਕੁਝ ਉਹ ਜਾਣੀ ਬੈਲੈਂਸ ਬਣਾ ਕੇ ਸਾਨੂੰ ਕਰਕੇ ਦਿੱਤਾ ਗਾਣਾ।
ਜੀ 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 ਮਿਊਜ਼ਿਕ ਡਾਇਰੈਕਟਰ ਜੀ ਜੀ ਹੂੰ ਜੀ ਪਤਾ। ਹੂੰ ਬਿਲਕੁਲ ਬਿਲਕੁਲ ਜੀ। ਦੋਸਤੋ, ਸ਼ੈਰੀ ਦੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਆਪਾਂ ਚਾਹੁੰਦੇ ਹਾਂ ਕਿ ਇਹਨਾਂ ਦੀ ਜ਼ੁਬਾਨ ਚੋਂ ਹੀਰ ਮੈਂ ਖੁਦ ਸੁਣੀ ਹੋਈ ਹੈ, ਸਟੇਜਾਂ ਤੇ ਵੀ ਸੁਣੀ ਹੈ, ਉਹ ਵੀ ਮੈਂ ਇਹਨਾਂ ਕੋਲ ਸੁਣੀ ਹੈ। ਮੈਂ ਕਹਿੰਦਾ ਕਿ ਹੀਰ ਜੇ ਨਾ ਗਾਈਏ ਤੇ ਕਿਤੇ ਨਾ ਕਿਤੇ ਪ੍ਰੋਗਰਾਮ ਅਧੂਰਾ।
ਹਾਂਜੀ,
ਹੀਰ ਦੇ ਕੁਝ ਬੋਲ ਸਾਨੂੰ ਸੁਣਾਓ ਜੀ।
ਜ਼ਰੂਰ ਸੁਣਾਉਂਦੇ ਹਾਂ।
ਜੀ
ਹੂੰ ਲਈ ਖਬਰ ਨਾ ਕੁਝ ਸਹੇਲੀਆਂ ਦੀ,
ਕੀ ਬਾਤ ਹੈ,
ਤੇ ਟੁਰਦੀ ਵਾਰ ਨਾ ਗਲੇ ਮਿਲਾਈਆਂ ਵੇ।
ਬਹੁਤ ਅੱਛਾ,
ਰੱਖ ਅੱਜ ਅਜੋਕੜੀ ਹਾਏ ਰਾਤ ਬਾਬਲ, ਹਾਂ ਗਾਵਣ ਮਾਸੀਆਂ ਫੁੱਫੀਆਂ ਤਾਈਆਂ ਵੇ।
ਕੀ ਬਾਤ,
ਬਿਨਾਂ ਰੂਹ ਦੇ ਜਿਵੇਂ ਕਲਬੂਤ ਟੁਰਿਆ, ਮੇਰੇ ਬਾਪ ਤਕਦੀਰ ਲਿਖਾਈਆਂ ਵੇ।
ਬਹੁਤ ਅੱਛਾ,
ਇਹਨਾਂ ਲੱਗਿਆਂ ਲਾਣਿਆਂ ਹਾਏ ਸਕਿਆਂ ਨੇ ਹੋ,
ਬਿਊਟੀਫੁਲ,
ਨਾਲ ਧੱਕਿਆਂ ਡੋਲੜੀ ਪਾਈਆਂ ਵੇ। ਉਥੇ ਰੱਬ ਦੇ ਬਾਝ ਨਾ ਕੋਈ ਸਾਥੀ,
ਵਾਹ,
ਮਾਪੇ ਦੇ ਕੇ ਦਾਜ ਵਿਆਹੀਆਂ
ਬਿਊਟੀਫੁਲ।
ਵੇ। ਮੈਨੂੰ ਹੋਰ ਉਮੀਦ ਸੀ, ਹਾਂ ਹੋਰ ਹੋਈ ਹੋ, ਕੀਤੀਆਂ ਰੱਬ ਨੇ ਬੇਪਰਵਾਹੀਆਂ ਵੇ। ਮੰਗਾ ਰਾਂਝਿਆ ਰੱਬ ਤੋਂ ਖੈਰ ਤੇਰੀ, ਸ਼ਾਲਾ ਆਫਤਾਂ ਹੋਣ ਬੁਲਾਈਆਂ ਵੇ। ਵਾਰਸ ਦਿਲਾਂ ਦੀਆਂ ਦਿਲਾਂ ਵਿੱਚ ਰਹੀਆਂ, ਹਾਏ ਹੋਈਆਂ ਸੋ ਜੋ ਰੱਬ ਨੂੰ ਪਾਈਆਂ ਵੇ।
ਉਹ ਬਿਊਟੀਫੁਲ, ਬਿਊਟੀਫੁਲ ਸ਼ੈਰੀ ਯਾਰ, ਬੜਾ ਨੀਚੇ ਤੋਂ ਗ੍ਰਾਮ ਜਿਹੜਾ ਹੈ ਨਾ, ਕਾਫੀ ਸਕੇਲ, ਹਾਂ,
ਹਾਂ, ਮਿਹਰਬਾਨੀ, ਸ਼ੁਕਰੀਆ ਜੀ, ਮਿਹਰਬਾਨੀ, ਸ਼ੁਕਰੀਆ। ਹਾਂਜੀ ਹਾਂ, ਬਸ ਮਿਹਨਤ ਕਰਦੇ ਆ, ਗੁਰੂਆਂ ਤੋਂ ਉਹਨਾਂ ਤੋਂ ਸਿੱਖਿਆ ਹੋਇਆ ਜੀ, ਕੋਸ਼ਿਸ਼ ਕਰਦੇ ਆ ਉਹਨਾਂ ਵਰਗਾ ਤਾਂ ਪਰ ਅਸੀਂ ਨਹੀਂ ਕਰ ਸਕਦੇ, ਪਰ ਜਿੰਨੀ ਵੀ ਕੋਸ਼ਿਸ਼ ਹੈਗੀ ਆ।
ਬਿਊਟੀਫੁਲ ਯਾਰ। ਨਹੀਂ, ਪਰ ਫਿਰ ਵੀ ਬਹੁਤ ਬਹੁਤ ਅੱਛਾ, ਬਹੁਤ ਅੱਛਾ।
ਹਾਂ, ਮਿਹਰਬਾਨੀ, ਮਿਹਰਬਾਨੀ।
ਇਹ ਤੁਹਾਡੀ ਮਿਹਨਤ ਹੈ ਔਰ ਬਜ਼ੁਰਗਾਂ ਦਾ ਆਸ਼ੀਰਵਾਦ ਹੈ, ਸਾਰਾ ਕੁਝ ਚੱਲਦਾ ਹੈ।
ਹਾਂਜੀ, ਆਸ਼ੀਰਵਾਦ, ਹਾਂਜੀ ਹਾਂ,
ਲੇਕਿਨ ਸ਼ੈਰੀ ਜੀ, ਅੱਜ ਇੱਕ ਟ੍ਰੈਂਡ ਹੋ ਰਿਹਾ ਕਿ ਅੱਜ ਕੱਲ੍ਹ ਜਿੰਨੇ ਚਿਰ ਕਹਿੰਦੇ ਜੀ ਪੰਜਾਬੀ ਗੀਤ ਦੇ ਵਿੱਚ ਅੰਗਰੇਜ਼ੀ ਸ਼ਬਦ ਨਾ ਵਾੜਿਆ ਜਾਵੇ ਨਾ, ਤੇ ਸ਼ਾਇਦ ਉਹਨਾਂ ਨੂੰ ਇਹ ਕੌਨਫੀਡੈਂਸ ਰਹਿੰਦਾ, ਉਹਨਾਂ ਨੂੰ ਇਹ ਲੱਗਦਾ ਰਹਿੰਦਾ ਕਿ ਸ਼ਾਇਦ ਯਾਰ ਸਾਡਾ ਗੀਤ ਨਾ ਹੀ ਚੱਲੇ।
ਹਾਂਜੀ
ਇਹ ਕਿਉਂ ਟ੍ਰੈਂਡ ਆਇਆ ਅੰਗਰੇਜ਼ੀ ਦਾ ਸ਼ਬਦ ਵਾੜਨ?
ਇਹ ਟ੍ਰੈਂਡ ਹੁਣ ਜਿਵੇਂ ਜੀ ਦੇਖਾ ਦੇਖੀ ਹਨਾ, ਉਹਨਾਂ ਨੂੰ ਐ ਵੀ ਅੰਗਰੇਜ਼ੀ ਅੰਗ ਹਾਂ, ਦੇਖੋ ਕੋਈ ਵੀ ਭਾਸ਼ਾ ਮਾੜੀ ਨਹੀਂ ਹੈ, ਵਧੀਆ ਨੇ।
ਹੂੰ ਨਹੀਂ ਤੁਹਾਡੇ 'ਚ ਨਹੀਂ ਆਇਆ ਫਿਰ ਦੇਖਾ ਦੇਖੀ? ਜੀ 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 ਹੂੰ
ਅੰਗਰੇਜ਼ੀ ਆਪਣੀ ਜਗ੍ਹਾ, ਹਿੰਦੀ ਆਪਣੀ ਜਗ੍ਹਾ, ਤੇ ਪੰਜਾਬੀ ਜਿਹੜੀ ਸਾਡੀ ਮਾਂ ਬੋਲੀ ਹੈ, ਸਾਨੂੰ ਤਾਂ ਜਿੰਨਾ ਚਿਰ ਤੱਕ ਪੰਜਾਬੀ ਨਾ ਬੋਲ ਲਈਏ ਸਵਾਦ ਨਹੀਂ ਆਉਂਦਾ ਹਨਾ।
ਹੂੰ ਬਿਲਕੁਲ ਬਿਲਕੁਲ ਸਕੂਨ ਨਹੀਂ ਆਉਂਦਾ।
ਜਾਂ ਆਪਾਂ ਜੋ ਵੀ ਆਪਾਂ ਆਪਦਾ ਐਕਟੀਵਿਟੀ ਕਰਦੇ ਹਾਂ ਪੰਜਾਬੀ ਦੇ ਵਿੱਚ ਹੀ ਵਧੀਆ ਕਰਦੇ ਹਾਂ।
ਹਾਂ, ਸਹੀ ਗੱਲ ਹੈ। ਜੀ ਜੀ ਜੀ
ਜੋ ਆਪਣਾ ਪਿਛੋਕੜ ਸੀ ਉਹਦੇ ਵਰਗਾ ਵੀ ਕੋਈ ਨਹੀਂ ਨਜ਼ਾਰਾ ਹਨਾ ਜੀ।
ਹੂੰ ਹਾਏ ਹਾਏ,
ਜੋ ਸਾਡੇ ਬਜ਼ੁਰਗਾਂ ਦਾ ਰਹਿਣਾ ਸਹਿਣਾ ਸੀ ਹਨਾ, ਜਾਂ ਉਹਨਾਂ ਦਾ ਮੈਂਟੈਲਿਟੀ ਸੀ, ਜਾਂ ਆਪਣਾ ਮਾਨਸਿਕਤਾ ਸੀ, ਜਾਂ ਵਿਚਾਰਧਾਰਾ ਸੀ, ਤੇ ਉਹਦੇ ਵਰਗੀ ਤਾਂ ਰੀਸ ਹੈ ਨਹੀਂ।
ਉਫ ਜੀ ਹੂੰ ਬਿਲਕੁਲ
ਹੁਣ ਦੇਖੋ ਅੰਗਰੇਜ਼ੀ ਦੇ ਸ਼ਬਦ ਹੈਗਾ ਵਿੱਚੋਂ ਆਂਟੀ ਲਾ ਲਓ ਜਾਂ ਅੰਕਲ ਲਾ ਲਓ ਹਨਾ ਜੀ।
ਹੂੰ ਜੀ ਜੀ ਜੀ
ਹੁਣ ਆਂਟੀ ਦੇ ਵਿੱਚ ਪਤਾ ਹੀ ਨਹੀਂ ਆਂਟੀ ਕੌਣ ਹੈ, ਭੂਆ ਹੈ, ਕਿ ਮਾਮੀ ਹੈ ਜਾਂ ਚਾਚੀ ਹੈ ਹਨਾ, ਜਾਂ ਅੰਕਲ ਕੌਣ ਹੈ।
ਕਿਹੜੀ ਆਂਟੀ ਹੈ? ਸਹੀ ਗੱਲ ਹੈ, ਬਿਲਕੁਲ ਜੀ ਜੀ ਹਾਂ
ਹੁਣ ਸਾਡੇ ਪਤਾ ਹੁੰਦਾ ਹੈ ਬਾਪ ਦਾ ਜਿਹੜਾ ਛੋਟਾ ਭਰਾ ਹੈ ਚਾਚਾ, ਬਾਪ ਦਾ ਵੱਡਾ ਭਰਾ ਤਾਇਆ, ਠੀਕ ਹੈ ਜੀ।
ਹਾਂ, ਚਾਚਾ ਲੱਗਦਾ, ਬਿਲਕੁਲ, ਤਾਇਆ ਜੀ ਲੱਗਦੇ, ਬਿਲਕੁਲ, ਮੰਮੀ ਦਾ ਭਰਾ ਹੈ, ਬਿਲਕੁਲ।
ਮਾਮਾ ਜਿਹੜਾ ਭੈਣ ਮੰਮੀ ਦਾ ਭਰਾ ਹੈ ਉਹ ਮਾਮਾ ਹੈ, ਠੀਕ ਹੈ ਜੀ।
ਹੂੰ
ਜਾਂ ਉਹ ਜਿਹੜੀਆਂ ਵੀ ਰਿਸ਼ਤੇਦਾਰੀਆਂ ਨੇ, ਉਹ ਮੇਰੀ ਭੈਣ ਆ, ਮਾਸੀ ਹੈ,
ਹੂੰ ਅੰਗਰੇਜ਼ੀ ਨੇ ਰਿਸ਼ਤੇਦਾਰੀ ਵੀ ਖਤਮ ਕਰ ਦਿੱਤੀ ਹੈ, ਖਤਮ ਕਰ ਦਿੱਤੀ,
ਰਿਸ਼ਤੇਦਾਰੀਆਂ ਵੀ ਖਤਮ ਕਰਤੀਆਂ। ਤੇ ਸਾਡਾ ਇੱਕ ਸਾਡੇ ਇੱਕ ਰਹਿਣ ਸਹਿਣ ਤੇ ਬਹੁਤ ਫਰਕ ਅਸਰ ਪਿਆ ਹੋਇਆ ਤੇ ਕਿਉਂਕਿ ਜਿਹੜਾ ਉਹਨਾਂ ਦਾ ਵੀ ਕਸੂਰ ਨਹੀਂ ਅੰਗਰੇਜ਼ਾਂ ਦਾ, ਉਹਨਾਂ ਨੂੰ ਜਿਹੜਾ ਇੱਕ ਸੰਸਕਾਰੀ, ਜਿਵੇਂ ਹੁਣ ਆਪਣੇ ਮੰਨ ਲਓ ਇੱਧਰ ਗੁਰੂਆਂ ਪੀਰਾਂ ਨੇ ਬਾਣੀ, ਹੁਣ ਬਹੁਤ ਜ਼ਿਆਦਾ ਤੁਸੀਂ ਦੇਖਿਓ ਅੰਗਰੇਜ਼ਾਂ ਨੇ ਵੀ ਅੰਮ੍ਰਿਤ ਛਕਿਆ ਹੋਇਆ, ਠੀਕ ਹੈ ਜੀ।
ਫਰਕ ਪੈ ਗਿਆ, ਬਿਲਕੁਲ। ਹੂੰ ਬਿਲਕੁਲ ਜੀ ਛਕੇ ਹੋਏ ਨੇ, ਸਿੰਘ ਸਜੇ ਹੋਏ ਨੇ, ਬਿਲਕੁਲ।
ਅੰਗਰੇਜ਼ ਵੀ ਰਾਧੇ ਰਾਧੇ ਕਰਦੇ ਫਿਰਦੇ ਨੇ, ਕਿਉਂਕਿ ਪਰਮਾਤਮਾ ਦੀ ਜਿਹੜੀ ਇੱਕ ਚਰਨ ਸਪਰਸ਼ ਹੈ ਜਾਂ ਉਹਦੀ ਇੱਕ ਬੋਲੀ ਹੈ ਪਰਮਾਤਮਾ ਦਾ, ਜਾਂ ਇੱਕ ਕਹਿਣਾ ਰਹਿਣਾ ਸਹਿਣਾ ਜਿਹੜਾ ਹੈਗਾ ਪਰਮਾਤਮਾ ਵਾਲੇ ਢੰਗ ਦੇ ਵਿੱਚ ਅਧਿਆਤਮਕ, ਉਹਦੇ ਬਿਨਾਂ ਸਕੂਨ ਕਿੱਥੇ ਹੈ?
ਹੂੰ ਜੀ ਹੂੰ ਬਿਲਕੁਲ ਬਿਲਕੁਲ ਬਿਲਕੁਲ। ਸ਼ੈਰੀ, ਵਾਕਈ ਬਹੁਤ ਸੋਹਣੀਆਂ ਗੱਲਾਂ ਬਾਤਾਂ ਕਰ ਰਹੇ ਹੋ ਤੁਸੀਂ ਔਰ ਮਾਸ਼ਾਅੱਲਾ ਇਸ ਸਮੇਂ ਪੂਰੀ ਦੁਨੀਆ ਆਪ ਜੀ ਨੂੰ ਸੁਣ ਵੀ ਰਹੀ ਹੈ।
ਹਾਂਜੀ,
ਸ਼ੈਰੀ, ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਅੱਜ ਦੀ ਜਿਹੜੀ ਗਾਇਕੀ ਹੈ ਉਸ ਲੈਵਲ ਦੀ ਗਾਇਕੀ ਹੋ ਸਕਦਾ ਕਿ ਮੈਨੂੰ ਨਾ ਸਮਝ ਲੱਗੇ, ਮੇਰਾ ਦਿਮਾਗ ਘੱਟ ਹੋਵੇ, ਲੇਕਿਨ ਪੁਰਾਣੇ ਸਮੇਂ ਦੇ ਵਿੱਚ ਜਦੋਂ ਸੱਥਾਂ ਦੇ ਵਿੱਚ ਬੈਠ ਕੇ ਗਾਇਆ ਕਰਦੇ ਸੀ, ਅੱਜ ਅੱਜ ਮਤਲਬ ਬੈਕ ਸਿੰਗਿੰਗ ਦੇ ਤੌਰ ਤੇ, ਮਤਲਬ ਮੋਹਰੇ ਲਿਪਸ ਮੂਵਮੈਂਟ, ਪਿੱਛੇ ਸਾਰਾ ਕੁਝ, ਕੀ ਲੋਕ ਇਸ ਨੂੰ ਮਨਜ਼ੂਰ ਕਰਦੇ ਆ ਸਰ?
ਮਿਹਰਬਾਨੀ। ਹਾਂਜੀ ਹਾਂਜੀ। ਦੇਖੋ ਜੀ, ਚੱਲ ਸਭ ਸਾਰਾ ਕੁਛ ਹੀ ਰਿਹਾ,
ਚੱਲ ਰਿਹਾ ਨਹੀਂ, ਇਹ ਕੰਟਰੈਕਟ ਵਿੱਚ ਪਹਿਲਾਂ ਲਿਖਿਆ ਜਾਂਦਾ ਕਿ ਅਸੀਂ ਲਿਪਸ ਮੂਵਮੈਂਟ ਕਰਾਂਗੇ ਜਾਂ ਲਾਈਵ ਗਾਵਾਂਗੇ, ਇਦਾਂ ਦਾ ਕੁਝ ਨਹੀਂ ਹੁੰਦਾ?
ਕੋਈ ਵੀ ਨਹੀਂ ਨਹੀਂ ਇਹ ਤਾਂ ਨਹੀਂ ਕਰਿਆ, ਇਹ ਤਾਂ ਨਹੀਂ ਕਰਿਆ ਹੁੰਦਾ, ਪਰ ਅੱਜ ਕੱਲ੍ਹ ਚੱਲਦਾ।
ਅੱਛਾ ਜੀ।
ਦੇਖੋ ਆਪਾਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ ਕੁਛ, ਕਿਉਂਕਿ ਇਹ ਦੁਨੀਆ ਜਿਹੜੀ ਆਜ਼ਾਦ ਹੈ, ਜਦੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਆਜ਼ਾਦ ਹੈ ਦੁਨੀਆ, ਹੁਣ ਹਰੇਕ ਬੰਦਾ ਆਪਣੀ ਗੱਲ ਕਹਿ ਸਕਦਾ, ਗਾ ਸਕਦਾ, ਸੁਰ 'ਚ ਵੀ ਗਾ ਸਕਦਾ, ਬੇਸੁਰਾ ਵੀ ਗਾ ਸਕਦਾ।
ਹੂੰ ਬਿਲਕੁਲ ਹੂੰ ਹੂੰ ਬਿਲਕੁਲ ਬਿਲਕੁਲ ਹੂੰ ਹੂੰ ਜੀ। ਪੰਦਰਾਂ ਅਗਸਤ ਦੀ ਗੱਲ ਕੀਤੀ ਤੁਸੀਂ ਸ਼ੈਰੀ ਜੀ, ਮੈਂ ਕਿਉਂਕਿ ਪਾਕਿਸਤਾਨ ਦੀ ਗੱਲ ਕੀਤੀ ਹੈ ਤੁਸੀਂ, ਕਿਉਂਕਿ ਬਟਵਾਰਾ ਹੋ ਗਿਆ ਸੀਗਾ, ਨੁਸਰਤ ਸਾਹਿਬ ਨੂੰ ਜੀ ਆਪਾਂ ਯਾਦ ਕਰਦੇ ਹਾਂ, ਉਹਨਾਂ ਦੀ ਗਾਇਕੀ ਨੂੰ ਯਾਦ ਕਰਦੇ ਹਾਂ, ਤੇ ਬੇਸ਼ੱਕ ਉਹ ਪਾਕਿਸਤਾਨ 'ਚ ਹੋਵੇ ਜਾਂ ਸਾਡਾ ਹਿੰਦੁਸਤਾਨ ਹੋਵੇ, ਆਪਣੇ ਹੀ ਸੀਗੇ ਨਾ, ਅਜੇ ਵੀ ਅਜੇ ਵੀ ਉਹਨਾਂ ਪਿਆਰ ਸਤਿਕਾਰ ਦੇ ਰਹੇ ਆ।
ਹਾਂਜੀ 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 ਹੋਇਆ ਸੀਗਾ। ਹਾਂਜੀ ਹਾਂ ਹਾਂ ਹਾਂਜੀ ਉਹ ਹਾਂ ਉਸ ਵੇਲੇ ਤਾਂ ਸਾਡੇ ਆਪਣੇ ਹੀ ਸੀਗੇ ਜੀ, ਹੁਣ ਵੀ ਆਪਣੇ ਹੀ ਨੇ, ਹੁਣ ਵੀ ਆਪਣੇ ਹੀ ਨੇ। ਦੇਖੋ ਜੇ ਕੋਈ ਮੰਨ ਲਓ ਦੋ ਭਰਾ ਅੱਡ ਹੋ ਜਾਣ, ਅੱਡ ਕਹਿਣ ਨੂੰ ਹੋ ਗਏ, ਪਰ ਜਿਹੜਾ ਉਹਨਾਂ ਦਾ ਰਿਸ਼ਤਾ, ਖੂਨ ਦਾ ਰਿਸ਼ਤਾ, ਪਿਛੋਕੜ ਇਕੱਠੇ ਖੇਡਣ ਵਾਲਾ ਉਹ ਤਾਂ ਕੋਈ ਨਹੀਂ ਮਿਟਾ ਸਕਦਾ।
ਜੀ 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 ਜੀ। ਪਰ ਕੁਝ ਕੁ ਲੋਕ ਨੇ ਜੋ ਮਤਲਬ ਰਾਜਨੀਤੀ ਦਾ ਫਾਇਦਾ ਲੈ ਰਹੇ ਨੇ, ਲੇਕਿਨ ਜੇ ਆਪਾਂ ਗਾਇਕੀ ਦੀ ਗੱਲ ਕਰੀਏ, ਕਲਾਕਾਰੀ ਦੀ ਗੱਲ ਕਰੀਏ, ਤਾਂ ਉਹ ਅੱਜ ਵੀ ਕਲਾਕਾਰਾਂ ਦਾ ਉਨਾ ਹੀ ਸਤਿਕਾਰ ਉਹ ਕਰਦੇ ਨੇ ਇੱਧਰਲਿਆਂ ਦਾ।
ਜਿਹੜੇ ਉੱਧਰ ਦੇ ਉੱਧਰ ਦੇ ਜਿਹੜੇ ਲੋਕ ਨੇ ਜੀ, ਉਹ ਤਾਂ ਆਪਣੇ ਵਰਗੇ ਨੇ, ਐਵੇਂ ਉਹਨਾਂ ਦੀ ਫੀਲਿੰਗ ਹੈ, ਐਵੇਂ ਉਹ ਵੀ ਯਾਦਾਂ ਕਰ ਪੁਰਾਣੀਆਂ ਆਪਣੇ ਕੋਈ।
ਯੈਸ, ਬਿਲਕੁਲ ਫੀਲਿੰਗ ਹੈ, ਯੈਸ। ਹਾਂ
ਹੁਣ ਜਿਨ੍ਹਾਂ ਦੇ ਪਿਛੋਕੜ ਇੱਧਰ ਜੁੜਿਆ ਹੋਇਆ ਸੀਗਾ, ਆਪਣੇ ਦਾਦੇ ਪੜਦਾਦੇ ਜਿਨ੍ਹਾਂ ਦੇ ਇੱਧਰ ਸੀਗੇ, ਹੁਣ ਜਿਵੇਂ ਮੈਂ ਉਹ ਗਾਣਾ ਯਾਦ ਕਰਦਾ ਜਾਂ ਮੈਂ ਯਾਰਾਂ ਦੋਸਤਾਂ ਨੂੰ ਯਾਦ ਕਰਦਾ ਹਨਾ, ਜਾਂ ਆਪਣੇ ਦਾਦਾ ਦਾਦੀ ਨੂੰ ਯਾਦ ਕਰਦਾ ਹਨਾ, ਆਪਣੇ ਨਾਨਾ ਨਾਨੀ ਨੂੰ ਯਾਦ ਕਰਦਾ, ਉਹ ਮੈਂ ਭੁੱਲ ਨਹੀਂ ਸਕਦਾ।
ਹਾਂ, ਦੇਖਣ ਆਉਂਦੇ ਨੇ। ਯੈਸ, ਹੂੰ, ਨਹੀਂ ਭੁੱਲ ਭੁੱਲ ਸਕਦੇ,
ਇਸੇ ਤਰ੍ਹਾਂ ਹੀ ਉਹ ਕਿਵੇਂ ਭੁੱਲ ਸਕਦੇ ਨੇ? ਜਿਹੜੇ ਵੀ ਇਨਸਾਨ ਨੇ ਇੱਥੇ ਜਨਮ ਲੈ ਲਿਆ, ਮੇਰੇ ਖਿਆਲ ਦੇ ਵਿੱਚ ਉਹ ਜਿਹੜੀ ਚੀਜ਼ ਉਹਦੇ ਨਾਲ ਬੀਤੀ ਹੋਈ ਹੈ ਜਾਂ ਉਹਨੇ ਆਪਣੇ ਬਜ਼ੁਰਗਾਂ ਤੋਂ ਸੁਣੀ ਹੋਈ ਹੈ, ਉਹ ਨਹੀਂ ਭੁੱਲ ਸਕਦਾ।
ਬਿਲਕੁਲ। ਹੂੰ, ਨੁਸਰਤ ਸਾਹਿਬ ਨੂੰ ਕਿੰਨਾ ਕੁ ਸੁਣਦੇ ਹੋ ਤੁਸੀਂ?
ਨੁਸਰਤ ਸਾਹਿਬ ਨੂੰ ਉਹ ਜਾਣੀ ਉਹ ਸਾਡੇ ਇੱਕ ਬੜੇ ਬਜ਼ੁਰਗ ਕਹਿ ਸਕਦੇ ਹਾਂ ਆਪਾਂ ਉਹਨੂੰ, ਜਾਣੀ ਭੁੱਲਣ ਵਾਲੀ ਗੱਲ ਉਹੀ ਆਈ ਹੈ।
ਆਈਕਨ। ਜੀ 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 ਜੀ।
ਇਹ ਚੀਜ਼ਾਂ ਨੂੰ ਅਸੀਂ ਭੁੱਲ ਹੀ ਨਹੀਂ ਸਕਦੇ।
ਭੁੱਲ ਕੀ ਸੁਣਾ ਰਹੇ ਹੋ?
ਹੁਣ ਜਿਵੇਂ ਹਾਂਜੀ ਹਾਂ, ਮੈਂ ਕੋਸ਼ਿਸ਼ ਕਰਦਾ ਉਹਨਾਂ ਵਰਗਾ ਤਾਂ ਤੌਬਾ, ਉਹਨਾਂ ਵਰਗਾ ਤਾਂ ਨਹੀਂ ਗਾ ਸਕਦੇ।
ਕਦੇ ਗਾਇਆ ਉਹਨਾਂ ਨੂੰ ਕਦੇ ਕੁਝ? ਅੱਛਾ ਜੀ। ਜੀ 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 ਜੀ।
ਹੁਣ ਜਿੰਨੇ ਵੀ ਸਾਡੇ ਆਪਣੇ ਪੰਜਾਬ ਦੇ ਗਾਇਕ ਲਾ ਲਓ, ਸਦੀਕ ਸਾਹਿਬ, ਗੁਰਦਾਸ, ਇਹ ਸਾਡੇ ਬੜੇ ਜਾਣੀ ਬੜਿਆਂ ਦੀ ਥਾਂ ਆਉਂਦੇ ਨੇ, ਇਹਨਾਂ ਦਾ ਸਤਿਕਾਰ ਹਮੇਸ਼ਾ ਰਹੂਗਾ।
ਹੂੰ, ਹਾਂ, ਬਿਲਕੁਲ ਬਿਲਕੁਲ। ਹੂੰ, ਬਿਲਕੁਲ,
ਅਸੀਂ ਕਈ ਹੁਣ ਲੱਗੇ ਹੋਏ ਨੇ, ਕੰਟਰੋਵਰਸੀ ਚੱਲਦੀ ਹੈ ਵੀ ਐਂ ਜੀ ਉਹ ਜੀ, ਪਰ ਨਹੀਂ, ਜਿਹੜੇ ਅਸਲ ਜਾਣੀ ਤੱਕੜੀ ਹੈ ਇਹ ਉਹਨਾਂ ਦੀ ਉਹਨਾਂ ਦਾ ਸਤਿਕਾਰ ਰਹੂਗਾ ਹੀ, ਠੀਕ ਹੈ ਜੀ, ਉਹ ਕਿਤੇ ਨਹੀਂ ਜਾ ਸਕਦਾ।
ਹਾਂ, ਹੂੰ, ਜੀ ਜੀ ਜੀ, ਬਿਲਕੁਲ ਬਿਲਕੁਲ ਰਹੇਗਾ। ਔਰ ਮੈਂ ਚਾਹੁੰਦਾ ਕਿ ਸ਼ੈਰੀ ਜੀ ਤੋਂ ਹੋਰ ਵੀ ਅੱਗੇ ਬਹੁਤ ਕੁਝ ਸੁਣੀਏ। ਕੀ ਸੁਣਾ ਰਹੇ ਹੋ ਸਰ ਸਾਨੂੰ?
ਮੈਂ ਸੁਣਾਉਣਾ ਜੀ ਤੁਹਾਨੂੰ ਇੱਕ ਨੁਸਰਤ ਸਾਹਿਬ ਦਾ ਹੈਗਾ ਗਾਣਾ, ਡੁੱਬ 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 ਜਾਵੇ ਦਿਲ ਮੇਰਾ, ਹਨਾ, ਬਹੁਤ ਮੈਨੂੰ ਮੇਰਾ ਦਿਲ ਦੇ ਕਰੀਬ ਹੈ ਗਾਣਾ, ਉਹ ਸੁਣਾਉਣਾ।
ਆਹ ਕਿੰਨਾ ਪਿਆਰਾ। ਜੀ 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 ਜੀ।
ਹੂੰ ਡੁੱਬ ਡੁੱਬ ਜਾਵੇ, ਡੁੱਬ ਡੁੱਬ ਜਾਵੇ ਦਿਲ ਮੇਰਾ, ਜਦੋਂ ਯਾਦ ਸਜਣ ਦੀ ਆਵੇ,
ਓਹੋ, ਆਹਾ
ਡੁੱਬ ਡੁੱਬ ਜਾਵੇ ਦਿਲ ਮੇਰਾ, ਜਦੋਂ ਯਾਦ ਸਜਣ ਦੀ ਆਵੇ, ਦੂਰ ਵਸੇਂਦੇ ਮਾਹੀ ਨੂੰ ਕੋਈ ਜਾ ਕੇ ਮੋੜ ਲਿਆਵੇ, ਡੁੱਬ ਡੁੱਬ ਜਾਵੇ ਦਿਲ ਮੇਰਾ, ਜਦੋਂ ਯਾਦ ਸਜਣ ਦੀ ਆਵੇ।
ਆਹਾ, ਹੂੰ
ਦਿਲ ਨੂੰ ਕੀ ਸਮਝਾਵਾਂ ਲੋਕੋ, ਕੱਲਿਆਂ ਦਿਲ ਨਹੀਂ ਲੱਗਦਾ।
ਹੂੰ
ਦਿਲ ਨੂੰ ਕੀ ਸਮਝਾਵਾਂ ਲੋਕੋ, ਕੱਲਿਆਂ ਦਿਲ ਨਹੀਂ ਲੱਗਦਾ।
ਪਿਆਰ ਕਰਨ ਦਾ ਬਦਲਾ ਮਿਲਿਆ, ਪਿਆਰ ਕਰਨ ਦਾ ਬਦਲਾ ਮਿਲਿਆ, ਹਾਸਾ ਬਣ ਗਈ ਜਗ ਦਾ।
ਆਹਾ, ਕਿਆ ਬਾਤ,
ਉਹਦੇ ਬਾਝੋਂ, ਉਹਦੇ ਬਾਝੋਂ, ਉਹਦੇ ਬਾਝੋਂ ਖਾਲੀ ਖਾਲੀ ਵੇਹੜਾ ਵੱਢ ਵੱਢ ਖਾਵੇ, ਡੁੱਬ ਡੁੱਬ ਜਾਵੇ ਦਿਲ ਮੇਰਾ ਜਦੋਂ ਯਾਦ ਸੱਜਣ ਦੀ ਆਵੇ, ਜਦੋਂ ਯਾਦ ਸੱਜਣ ਦੀ ਆਵੇ।
ਬਹੁਤ ਖੂਬ, ਬਹੁਤ ਖੂਬ, ਬਹੁਤ ਖੂਬ ਸ਼ੈਰੀ, ਬਹੁਤ ਖੂਬ, ਬਹੁਤ ਖੂਬ।
ਮਿਹਰਬਾਨੀ, ਸ਼ੁਕਰੀਆ ਜੀ।
ਸੋ ਦੋਸਤੋ, ਵਾਕਈ ਨੁਸਰਤ ਸਾਹਿਬ ਮਾਸ਼ਾਅੱਲਾ ਕਿਆ ਬਾਤ ਨੇ, ਔਰ ਸ਼ੈਰੀ ਜੀ ਨੇ ਵੀ ਮਤਲਬ ਪੂਰਾ ਰੰਗ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਬੰਨਿਆ ਹੋਇਆ ਹੈ। ਔਰ ਸ਼ੈਰੀ ਜੀ, ਤੁਹਾਡੀ ਪਸੰਦ ਕਿਸ ਤਰ੍ਹਾਂ ਦੀ ਹੈ?
ਮੇਰੀ ਪਸੰਦ ਦੇਖੋ ਜੀ, ਜਿਹੜਾ ਇੱਕ ਦਿਲ ਦੇ ਨੇੜੇ ਹੁੰਦਾ ਹੈ, ਸੱਚੀ ਅੰਦਰ ਜਿਹੜੀ ਇੱਕ ਰੂਹ ਦੀ ਆਵਾਜ਼, ਮੈਂ ਸਰਦੂਲ ਸਿਕੰਦਰ ਨੂੰ ਬਹੁਤ ਸੁਣਿਆ।
ਹੂੰ ਜੀ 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 ਮੈਂ ਉਹੀ ਪੁੱਛਿਆ। ਹਾਏ ਵਾਹ,
ਸਰਦੂਲ ਸਿਕੰਦਰ ਨੂੰ ਇੰਨਾ ਪਿਆਰ ਤੇ ਜਾਣੀ ਬਹੁਤ ਜ਼ਿਆਦਾ ਪਿਆਰ, ਉਹ ਦੱਸਿਆ ਹੀ ਨਹੀਂ, ਦੱਸਿਆ ਨਹੀਂ ਜਾ ਸਕਦਾ।
ਜਿੱਦਣ ਜਿੱਦਣ ਉਹ ਫਿਜ਼ੀਕਲੀ ਇਸ ਦੁਨੀਆ ਤੋਂ ਗਏ, ਕਾਫੀ ਮੈਂ ਮਹਿਸੂਸ ਕਰ ਸਕਦਾ ਜੀ।
ਹਾਂ, ਬਹੁਤ ਜ਼ਿਆਦਾ ਦੁੱਖ ਹੋਇਆ ਜੀ, ਬਹੁਤ ਝਟਕਾ ਜਾਣੀ, ਹਾਂ ਬਹੁਤ ਜ਼ਿਆਦਾ ਜਾਣੀ ਅੰਦਰ ਇੱਕ ਠੇਸ ਲੱਗੀ।
ਆਹਾ,
ਪਰ ਇਹ ਇੱਕ ਇੱਕ ਪ੍ਰਮਾਤਮਾ ਦਾ ਭਾਣਾ, ਜੇ ਅਸੀਂ ਬਾਣੀ ਗੁਰਬਾਣੀ ਪੜ੍ਹਦੇ ਹਾਂ ਜਾਂ ਇੱਕ ਹੁਣ ਜਿਹੜੀ ਅਵਸਥਾ ਹੈ ਉਹ ਇੱਕ ਪਤਾ ਹੀ ਲੱਗ ਗਿਆ ਇਹ ਦੁਨੀਆ ਆਉਣ ਜਾਣੀ ਹੈ, ਸਭ ਨੇ ਜਾਣਾ, ਪਰ ਉਹ ਉਹ ਟਾਈਮ ਤੋਂ ਪਹਿਲਾਂ ਚਲੇ ਗਏ।
ਹੂੰ ਨੈਚੁਰਲੀ ਨੈਚੁਰਲੀ ਹੂੰ ਆਉਣੀ ਜਾਣੀ ਹੈ, ਬਿਲਕੁਲ ਬਿਲਕੁਲ ਚਲੇ ਗਏ, ਬਹੁਤ ਕੁਝ ਕਰਨਾ ਸੀ।
ਥੋੜ੍ਹਾ ਜਿਹਾ ਉਹਨਾਂ ਨੂੰ ਹੋਰ ਰਹਿਣਾ ਚਾਹੀਦਾ ਸੀਗਾ, ਹਲੇ ਬੱਚੇ ਛੋਟੇ ਸੀਗੇ ਤੇ ਗਾਉਣ ਦਾ ਉਹਨਾਂ ਦਾ ਸਫ਼ਰ ਹਲੇ ਕਾਫੀ ਜਾਣੀ ਹੋਰ ਬਹੁਤ ਕਾਫੀ ਕੁਝ ਗਾਉਣਾ ਸੀ ਉਹਨਾਂ ਨੇ।
ਜੀ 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 ਬਿਲਕੁਲ।
ਚਲੋ ਜਿਵੇਂ ਜਿਵੇਂ ਵੀ ਪਰਮਾਤਮਾ ਨੂੰ ਇਹ ਮੰਜ਼ੂਰ।
ਸਰਦੂਲ ਜੀ ਦਾ ਕੋਈ ਗੀਤ ਸੁਣਾ ਸਕਦੇ ਹੋ?
ਸਰਦੂਲ ਜੀ ਦਾ ਸੁਣਾ ਦਿੰਦੇ ਜੀ।
ਜੀ ਜੀ।
ਧੰਨ ਭਾਗ ਸਾਡੇ ਸਾਨੂੰ ਮਿਲਣ ਤੂੰ ਆਈ ਨੀ, ਤੈਨੂੰ ਤੇਰੇ ਵਿਆਹ ਦੀ ਸਾਡੇ ਵੱਲੋਂ ਏ ਵਧਾਈ ਨੀ।
ਆਹ,
ਸੁੱਖਾਂ ਲੱਦੀਏ ਨੀ ਸੁੱਖਾਂ ਮਾਣਦੀ ਰਵੇਂ ਤੂੰ, ਸਾਡੀ ਜ਼ਿੰਦਗੀ ਤਾਂ ਹੋ ਗਈ ਬੇਆਬਾਦ ਨੀ।
ਓਏ
ਸੱਚੋ ਸੱਚੀ ਦੱਸੀ ਪਿੰਡ ਸਹੁਰਿਆਂ ਦੇ ਰਹਿ ਕੇ ਸਾਨੂੰ ਕਿੰਨਾ ਕੁ ਤੂੰ ਕਰਦੀ ਸੀ ਯਾਦ ਨੀ। ਹਾਏ
ਹਾਂ।
ਸੱਚੋ ਸੱਚੀ ਦੱਸੀ ਪਿੰਡ ਸਹੁਰਿਆਂ ਦੇ ਰਹਿ ਕੇ ਸਾਨੂੰ ਕਿੰਨਾ ਕੁ ਤੂੰ ਕਰਦੀ ਸੀ ਯਾਦ ਨੀ। ਗੱਜ ਗੱਜ ਲੰਮੇ ਜਿਹੜੇ ਲਿਖੇ ਸੀ ਮੈਂ ਖੱਤ ਤੈਨੂੰ, ਦੱਸੀ ਕਿਤੇ ਸਾਂਭੇ ਨੇ ਜਾਂ ਪਾੜ ਤੇ।
ਹੂੰ
ਇੱਕ ਸੀ ਰੁਮਾਲ ਮੇਰਾ, ਇੱਕ ਸੀਗੀ ਫੋਟੋ ਮੇਰੀ, ਦੱਸੀ ਕਿਹੜੇ ਪਾਣੀਆਂ ਚ ਹਾੜ ਤੇ।
ਕੀ ਬਾਤ,
ਕਿੰਨਾ ਕੁ ਜਤਾਉਂਦਾ ਉਹ ਤੇਰੇ ਨਾਲ ਪਿਆਰ ਏ, ਕਿੰਨਾ ਕੁ ਜਤਾਉਂਦਾ ਉਹ ਤੇਰੇ ਨਾਲ ਪਿਆਰ, ਜਿਹਦੇ ਲੱਗ ਗਏ ਚੁਬਾਰਿਆਂ ਨੂੰ ਭਾਗ ਨੀ। ਸੱਚੋ ਸੱਚੀ ਦੱਸੀ ਪਿੰਡ ਸਹੁਰਿਆਂ ਦੇ ਰਹਿ ਕੇ ਸਾਨੂੰ ਕਿੰਨਾ ਕੁ ਤੂੰ ਕਰਦੀ ਸੀ ਯਾਦ ਨੀ ਹੋਏ।
ਬਹੁਤ
ਸੱਚੋ ਸੱਚੀ ਦੱਸੀ ਪਿੰਡ ਸਹੁਰਿਆਂ ਦੇ ਰਹਿ ਕੇ ਸਾਨੂੰ ਕਿੰਨਾ ਕੁ ਤੂੰ ਕਰਦੀ ਸੀ ਯਾਦ ਨੀ।
ਕੀ ਬਾਤ ਹੈ ਸ਼ੈਰੀ ਯਾਰ, ਵਾਕਈ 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 ਬਹੁਤ ਸਕੂਨ ਆ ਰਿਹਾ ਇਹਨਾਂ ਦੇ ਪ੍ਰੋਗਰਾਮ ਦਾ, ਪਰ ਸਮਾਂ ਜਿਹੜਾ ਇਜਾਜ਼ਤ ਨਹੀਂ ਦੇ ਰਿਹਾ।
ਮਿਹਰਬਾਨੀ, ਸ਼ੁਕਰੀਆ ਜੀ।
ਔਰ ਦੋਸਤੋ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਫਿਰ ਸਟਾਰਟਿੰਗ ਵਿੱਚ ਵੀ ਕਹੀ ਸੀ ਕਿ ਜੇਕਰ ਤੁਹਾਡੇ ਵਿੱਚ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਰੁਚੀ ਹੈ, ਟੈਲੈਂਟ ਹੈ, ਗਾਉਣ ਦਾ ਹੈ, ਲਿਖਣ ਦਾ ਹੈ, ਤਾਂ ਟੀਵੀ ਸਕਰੀਨ ਦੇ ਉੱਪਰ ਜਿਹੜੇ ਨੰਬਰ ਚੱਲ ਰਹੇ ਨੇ ਇਹਨਾਂ ਚੋਂ ਡਾਇਲ ਕਰੋ, ਸਾਡੇ ਨਾਲ ਸਿੱਧੀ ਗੱਲਬਾਤ ਕਰੋ। ਆਪਾਂ ਬੈਠ ਕੇ ਇਸ ਪ੍ਰੋਗਰਾਮ ਨੂੰ ਜਿਹੜਾ ਹੈ ਘੰਟੇ ਦੋ ਘੰਟੇ ਵਾਸਤੇ ਤੁਹਾਡੇ ਨਾਮ ਜ਼ਰੂਰ ਕਰਾਂਗੇ, ਕਿਉਂਕਿ ਇਸ ਪ੍ਰੋਗਰਾਮ ਦੇ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੇ ਪੰਜਾਬੀ ਮੇਰੇ ਵੀਰ, ਮੇਰੇ ਦੋਸਤ ਜੁੜੇ ਨੇ, ਕਿਉਂਕਿ ਸਰਕਲ ਕਾਫੀ ਸਾਲਾਂ ਤੋਂ ਮਤਲਬ ਕਲਾਕਾਰਾਂ ਦੇ ਨਾਲ ਹੀ ਰਹਿਣ ਦਾ ਮੌਕਾ ਮਿਲਿਆ। ਸੋ ਹਰ ਵੀਡੀਓ ਨੂੰ ਬੜਾ ਪਿਆਰ ਤੇ ਬੜਾ ਸਤਿਕਾਰ ਦਿੰਦੇ ਹੋ। ਹਮੇਸ਼ਾ ਮੈਂ ਚਾਹਾਂਗਾ ਤੁਹਾਡਾ ਪਿਆਰ ਤੇ ਤੁਹਾਡਾ ਸਤਿਕਾਰ। ਸ਼ੈਰੀ ਜੀ, ਜਾਂਦੇ ਜਾਂਦੇ ਕਿਸ ਤਰ੍ਹਾਂ ਮਹਿਸੂਸ ਕੀਤਾ ਅੱਜ?
ਬਹੁਤ ਵਧੀਆ ਲੱਗਿਆ ਜੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜਿਹੜਾ ਨਾਚੀਜ਼ ਨੂੰ ਬੁਲਾ ਕੇ ਤੁਸੀਂ ਇੰਨਾ ਪਿਆਰ ਸਤਿਕਾਰ ਦਿੱਤਾ, ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਤੇ ਮਿਹਰਬਾਨੀ, ਸ਼ੁਕਰੀਆ ਬਹੁਤ ਸਾਰਾ, ਤੇ ਚੜ੍ਹਦੀ ਕਲਾ ਵਿੱਚ ਰੱਖੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ।
ਓ ਮਾਈ ਗੋਡ, ਹਾਏ। ਤੇ ਦੋਸਤੋ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਔਰ ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਮਿਹਰਬਾਨੀ।